ਇੱਕ ਉਹ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ੍ਹ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿੰਨਾਂ 'ਚੋਂ ਲੋਕਾਂ ਨੇ ਕੱਢੇ ਨੇ, ਉਹਨਾਂ ਘਰਾਂ 'ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੱਦੇ ਉਹ ਘਰਾਂ 'ਚ ਵਾਪਸੀ ਹੋ ਗਈ। ਆਪਦੇ ਵੱਲੋਂ ਇੱਥੇ ਜਾ ਕੇ ਭੂਆ, ਆਪਾਂ ਵੀ ਰੁੱਸ ਕੇ ਭੂਆ ਕੋਲੇ ਚਲੇ ਜਾਂਦੇ ਸੀ। ਦੋ ਕੁ ਦਿਨ ਬਾਅਦ ਭੂਆ ਕਹਿੰਦੀ ਸੀ ਭਾਈ ਆ ਲੈ ਜਾਓ ਮੁੰਡੇ ਨੂੰ, ਆਪਣਾ ਗੁੱਸਾ ਟਹਿਲਾ, ਦੋ ਦਿਨ ਆਪਣੇ ਵੀ ਲੰਘ ਜਾਂ, ਚਲੋ ਜੀ। ਇਹ ਐਂ ਕਰਦੇ ਨੇ, ਐ ਭੂਆ ਕੋਲੇ ਚਲੇ ਗਏ ਫੇਰ ਮੁੜੇ ਆਏ। ਦੱਸੋ ਹੁਣ ਤੁਸੀਂ ਯਾਰ ਕਦੇ ਰਿਟਾਇਰ ਵੀ ਹੋ ਜਾਓ, ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ।
ਕਿ ਅਸੀਂ ਤਾਂ ਆਪਦੀ ਪਾਰਟੀ 'ਚ ਹੀ ਵਾਪਸ ਆਏ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਗਏ। ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੇ ਹੋ? ਤੁਸੀਂ ਆਪਦਾ ਸਿਆਸੀ ਜੀਵਨ ਪਹਿਲਾਂ ਰਾਮੂਵਾਲੀਆ ਸਾਹਿਬ ਦੇ ਲੋਕ ਭਲਾਈ ਪਾਰਟੀ ਦੇ ਵਿੱਚ ਸੀ ਤੁਸੀਂ, ਫਿਰ ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਪੀਪੀਪੀ 'ਚ ਗਏ, ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ, ਤੇ ਹੁਣ ਤੁਹਾਨੂੰ ਉਹਨਾਂ ਨੇ ਜੇ ਮੁੱਖ ਮੰਤਰੀ ਬਣਾਤਾ, ਜੇ ਕਿਤੇ ਮੁੱਖ ਮੰਤਰੀ ਤੁਹਾਨੂੰ ਨਾ ਐਲਾਨ ਕਰਦੇ ਤੇ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਂਦੇ। ਚਰਚਾ ਜਿਵੇਂ ਚੱਲ ਰਹੀਆਂ ਸੀ ਵੀ ਸ਼ਾਇਦ ਤੁਹਾਡੀ ਗੱਲ ਕਾਂਗਰਸ ਨਾਲ ਚੱਲ ਰਹੀ ਸੀ ਉਦੋਂ। ਸੋ ਮੌਕਾ ਪ੍ਰਸਤ ਕੌਣ ਹੈ, ਇਹ ਅੰਦਾਜ਼ਾ ਪੰਜਾਬ ਦੇ ਲੋਕ ਆਪ ਹੀ ਲਾ ਲੈਣਗੇ ਵੀ ਕੌਣ ਸਿਧਾਂਤਕ ਤੌਰ ਤੇ ਜੁੜਿਆ ਹੋਇਆ। ਢੀਂਡਸਾ ਸਾਹਿਬ ਤਾਂ ਉੱਨੀ ਸੌ ਬਹੱਤਰ ਵਿੱਚ ਆਜ਼ਾਦ ਤੌਰ ਤੇ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਉਦੋਂ ਕਾਂਗਰਸ ਦੀ ਸਰਕਾਰ ਬਣੀ ਸੀ। ਕਿਉਂ? ਕਿਉਂਕਿ ਉਹ ਉਹ ਹਮੇਸ਼ਾ ਦਿਲੋਂ ਮਨੋਂ ਅਕਾਲੀ ਸੀ, ਤਾਂ ਹੀ ਉਦੋਂ ਸਰਕਾਰ ਭਾਵੇਂ ਕਾਂਗਰਸ ਦੀ ਬਣੀ, ਉਹ ਅਕਾਲੀ ਦਲ ਵਿੱਚ ਸ਼ਾਮਲ ਹੋਏ। ਤੇ ਤੁਸੀਂ ਆਪਦੇ ਗਰੇਬਾਨ 'ਚ ਝਾਤ ਮਾਰ ਕੇ ਦੇਖੋ ਤਾਂ ਫਿਰ ਤੁਹਾਨੂੰ ਪਤਾ ਚੱਲੂਗਾ ਵੀ ਕਿਹਦਾ ਕਿਰਦਾਰ ਕਿਹਾ ਜਾਏ। ਤੇ ਦੂਜੀ ਗੱਲ ਤੁਸੀਂ ਕਹੀ ਵੀ ਇਲੈਕਸ਼ਨ ਨਹੀਂ ਜਿੱਤੇ ਕਦੇ। ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਹੁਣ ਤੱਕ ਉੱਨੀ ਸੌ ਬਹੱਤਰ ਤੋਂ ਲੈ ਕੇ ਅੱਜ ਤੱਕ ਤਕਰੀਬਨ ਗਿਆਰਾਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਜਿਹੜੀਆਂ ਸਾਰੀਆਂ ਇੱਕ ਚੋਣ ਨੂੰ ਛੱਡ ਕੇ ਸਾਰੀਆਂ ਚੋਣਾਂ ਸਾਡਾ ਪਰਿਵਾਰ ਲੜਿਆ, ਤੇ ਸਿਰਫ ਦੋ ਵਾਰੀ ਅਸੀਂ ਹਾਰੇ ਹਾਂ। ਚਾਰ ਵਾਰੀ ਲਗਾਤਾਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਐਮਐਲਏ ਰਹੇ, ਪੰਜ ਵਾਰੀ ਲੋਕਾਂ ਨੇ ਮੈਨੂੰ ਜਿਤਾਇਆ। ਅਸੀਂ ਕੋਈ ਮਾਣ ਜਾਂ ਗਰੂਰ ਨਹੀਂ ਕਰਦੇ ਤੁਹਾਡੇ ਵਾਂਗੂ ਕੋਈ ਹੰਕਾਰ, ਇਹ ਤਾਂ ਲੋਕਾਂ ਦਾ ਮਾਣ ਹੁੰਦਾ ਹੈਗਾ ਵੀ ਲੋਕਾਂ ਨੇ ਐਡਾ ਵੱਡਾ ਸਾਡੇ ਤੇ ਭਰੋਸਾ ਜਤਾਇਆ, ਅਸੀਂ ਤਾਂ ਲੋਕਾਂ ਦੀ ਦੇਣ ਦੇ ਹੀ ਨਹੀਂ ਸਕਦੇ ਕਦੇ।
ਤੇ ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ, ਉਹ ਵੀ ਕੋਈ ਵੱਡੀ ਗੱਲ ਨਹੀਂ। ਜਿਨ੍ਹਾਂ ਨੇ ਸਾਨੂੰ ਬਣਾਇਆ, ਜੇ ਸਾਨੂੰ ਹਰਾ ਵੀ ਦਿੱਤਾ, ਕੋਈ ਵੱਡੀ ਗੱਲ ਨਹੀਂ। ਪਰ ਜਿਹਾ ਜਿਹਾ ਹੰਕਾਰ ਤੁਸੀਂ ਕਰੇ ਬੈਠੇ ਹੋ, ਦਸ ਸਾਲਾਂ ਦੇ ਵਿੱਚ ਤੁਹਾਨੂੰ ਇੰਨਾ ਹੰਕਾਰ ਹੋ ਗਿਆ, ਤੁਸੀਂ ਚਾਲੀ ਸਾਲ ਸਿਆਸਤ ਕਰਕੇ ਦੇਖੋ, ਫੇਰ ਪਤਾ ਚੱਲੂਗਾ ਵੀ ਕਿੰਨਾ ਕੁ ਤੁਹਾਡੇ ਨਾਲ ਲੋਕ ਲੰਬਾ ਸਮਾਂ ਨਿਭਦੇ ਆ। ਫੇਰ ਤੁਹਾਨੂੰ ਅਸਲ ਜਿਹੜਾ ਤੁਹਾਡੀ ਜਿਹੜੀ ਮਾਨਸਿਕਤਾ ਹੈ, ਜਿਹੜੀ ਤੁਹਾਡੀ ਔਕਾਤ ਹੈ, ਉਹਦਾ ਪਤਾ ਫੇਰ ਚੱਲੂਗਾ। ਇਸ ਲਈ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਬੜੀਆਂ ਛੋਟੀਆਂ ਤੇ ਹੋਛੀਆਂ ਗੱਲਾਂ ਨੇ। ਤੇ ਦੂਜੀ ਗੱਲ, ਲੋਕਾਂ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈਗਾ। ਅੱਜ ਤੁਹਾਡੀ ਡਿਊਟੀ ਹੈ ਪੰਜਾਬ ਬਾਰੇ ਸੋਚਣ ਵਾਸਤੇ, ਤੇ ਤੁਸੀਂ ਗੱਲਾਂ ਕੀ ਕਰਦੇ ਹੋ? ਤੁਹਾਨੂੰ ਫਿਕਰ ਪਿਆ ਦੂਜੀਆਂ ਪਾਰਟੀਆਂ ਦੇ ਲੀਡਰਾਂ ਦਾ ਵੀ ਉਹ ਕੀ ਕਰ ਰਹੇ ਨੇ, ਕਿਹੜਾ ਕਿਹੜੀ ਪਾਰਟੀ 'ਚ ਜਾ ਰਿਹਾ ਹੈ, ਕਿਹੜਾ ਕੀ ਕਰ ਰਿਹਾ ਹੈ। ਕਿਸੇ ਦੇ ਤੁਸੀਂ ਬੱਚੇ ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਫਾਦਰ ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਕਿਸੇ ਪਰਿਵਾਰ ਦੇ ਮੈਂਬਰ ਤੇ ਟਿੱਪਣੀ ਕਰਦੇ ਹੋ। ਤੇ ਜੇ ਕੋਈ ਟਿੱਪਣੀ ਕਰਦੇ, ਫਿਰ ਤੁਹਾਨੂੰ ਜਿਹੜਾ ਘਬਰਾਹਟ ਮੱਚ ਜਾਂਦੀ ਹੈ। ਫਿਰ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਤਾਂ ਮੈਥੋਂ ਬਿਨਾਂ ਕੋਈ ਦੀਂਹਦਾ ਨਹੀਂ। ਮੈਂ ਕਹਿਣਾ ਤੁਹਾਨੂੰ ਕਿਸੇ ਜਿਹੜਾ ਕੋਈ ਵਿਰੋਧੀ ਪਾਰਟੀ ਤੋਂ ਬਿਨਾਂ ਕੁਝ ਨਹੀਂ ਦੀਂਹਦਾ।